ਲੁਧਿਆਣਾ ਦੇ ਬ੍ਰਹਮਪੁਰ ਇਲਾਕੇ ਦੇ ਵਿੱਚ ਇੱਕ ਫੈਕਟਰੀ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਇੱਕ ਹੋਜ਼ਰੀ ਫੈਕਟਰੀ ਹੈ, ਜਿੱਥੇ ਕਿ ਅਚਾਨਕ ਹੀ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਕਿ ਤੁਰੰਤ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਗਿਆ। ਦੱਸਦੀ ਕਿ ਇੱਥੇ ਜਿਹੜੇ ਕਾਰੀਗਰ ਸਨ, ਉਹ ਘਰ ਚਲੇ ਗਏ ਸਨ ਤੇ ਇੱਕ ਕਾਰੀਗਰ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਸੀ, ਜਿਸ ਦੌਰਾਨ ਕਿ ਅਚਾਨਕ ਹੀ ਧੂੰਆਂ ਉੱਠਦਾ ਹੈ ਤੇ ਅੱਗ ਜਿਹੜੀ ਹੈ ਸਾਰੀ ਫੈਕਟਰੀ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਪੂਰੀ ਫੈਕਟਰੀ ਦੇ ਵਿੱਚ ਫੈਲ ਗਈ ਹੈ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਇੱਥੇ ਬਚਾ ਰਿਹਾ ਹੈ, ਪਰ ਦੱਸਦੀ ਕਿ ਇੱਥੇ ਫੈਕਟਰੀ ਦਾ ਸਾਰਾ ਹੀ ਸਮਾਨ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਿਆ। ਵੱਡੇ ਨੁਕਸਾਨ ਦਾ ਇੱਥੇ ਖਦਸ਼ਾ ਪ੍ਰਗਟਾਇਆ ਜਾ ਰਿਹਾ। ਹਾਲਾਂਕਿ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੇ ਵੱਲੋਂ ਤੁਰੰਤ ਹੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਹੈ। ਲੁਧਿਆਣਾ ਦੀ ਹੋਜ਼ਰੀ ਫੈਕਟਰੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਅਚਾਨਕ ਹੀ ਅੱਗ ਲੱਗ ਗਈ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਸਾਰੀ ਫੈਕਟਰੀ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ।
ब्रह्मपुरी है जी, आठ नंबर गली से मैं हूँ, मेरी फैक्ट्री है यहाँ पे। तो बस घर में बैठे बैठे फ़ोन आया इधर मोहल्ले वालों का भी, आपकी फैक्ट्री के पीछे आग लगी है, तो आगे चेक करो आप, आप भी फैक्ट्री चेक कर लो अपनी आके।
ਸਰ, ਇਹ ਕਿੰਨੇ ਵਜੇ ਦੀ ਘਟਨਾ ਹੈ ਜਿਹੜੀ ਅੱਗ ਲੱਗੀ ਹੈ?
प्रिकॉशनरी मैं कहा हार्डली
ਨੀਅਰ ਅਬਾਊਟ ਸਾਢੇ
साढ़े नौ बजे की बात है जी।
ਸਾਢੇ ਕੁ ਨੌ ਵਜੇ ਲੱਗੀ। ਤੇ ਸਰ, ਕਿਸ ਚੀਜ਼ ਦਾ ਕੰਮ ਹੁੰਦਾ ਉਸ ਫੈਕਟਰੀ ਦੇ ਅੰਦਰ ਜਿੱਥੇ ਅੱਗ ਲੱਗੀ ਹੈ?
यस यस हौजरी है जी,
ਹੌਜਰੀ ਮਤਲਬ?
ਤੁਹਾਡੀ ਨਾਲ ਦੀ ਫੈਕਟਰੀ ਹੈ?
हमारे पीछे है, बैक साइड पे ना।
ਠੀਕ ਹੈ, ਤੇ ਖਤਰਾ ਤੁਹਾਨੂੰ ਵੀ ਬਣਿਆ ਹੋਇਆ ਵਾ?
नेचुरल है, तभी खड़े हैं।
ਠੀਕ ਹੈ।
हाँ जी, हाँ जी।
ਤੇ ਕੀ ਲੱਗਦਾ ਵਾ ਸਰ ਕਿ ਇਸ ਫਾਇਰ ਬ੍ਰਿਗੇਡ ਟਾਈਮ ਤੇ ਪਹੁੰਚੀ ਹੈ?
नहीं, फायर ब्रिगेड तो काम कर रही है जी अपना।
ਠੀਕ ਹੈ।
हाँ, वो तो काम कर ही रही है फायर ब्रिगेड।
ਤੇ ਇਹ ਕੋਈ ਦਿੱਕਤ ਆ ਰਹੀ ਹੈ, ਤੰਗ ਗਲੀਆਂ ਵਾ?
वो तो पुरानी लोकेशन है, सारी लोकेलिटी है जी, दिक्कत तो इधर तो कोई पाइप नहीं, इधर तो कोई पाइप नहीं है जी।
ਠੀਕ ਹੈ। ਜਿਹੜੀ ਪਾਈਪਾਂ ਪਈ ਪਈਆਂ ਹੋਈਆਂ ਫਾਇਰ ਬ੍ਰਿਗੇਡ ਦੀਆਂ ਇੱਥੇ, ਉਹ ਉਹ ਚੱਲ ਨਹੀਂ ਰਹੀਆਂ? ਨਹੀਂ, ਜਿਹੜੀ ਅੰਡਰਗਰਾਉਂਡ ਉਹਨਾਂ ਨੇ ਪਾਈਪਾਂ ਪਾ
तो बाहर तो आउटर पे तो पाइप्स है, वो तो चल रही होगी, नेचुरल है, पर इधर में कोई पाइप नहीं है, इधर तो मोहल्ला ना है।
ਸਰ, ਜੇ ਪਾਈਪ ਚੱਲ ਰਹੀ ਹੁੰਦੀ ਤਾਂ ਫਾਇਰ ਬ੍ਰਿਗੇਡ ਆਉਣ ਦੀ ਲੋੜ ਨਾ ਪੈਂਦੀ, ਪਾਈਪਾਂ ਬੰਦ ਹੈ ਸਰ।
पता नहीं, ये हमको क्या पता इस बात।
ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਮ ਬ੍ਰਿਜਮੋਹਨ ਹੈ। ਇਹ ਮੇਰੇ ਭਤੀਜੇ ਦਾ ਘਰ ਫੈਕਟਰੀ ਸੀ, ਉਹ ਅੱਗ ਲੱਗੀ, ਇੱਥੇ ਅੱਗ ਲੱਗੀ ਆ।
ਕੀ ਨਾਮ ਭਤੀਜੇ ਦਾ?
ਅੱਛਾ।
ਵਿੱਕੀ, ਵਿੱਕੀ ਬੱਤਾ।
ਫੈ- ਫੈਕਟਰੀ ਦਾ ਕੀ ਨਾਮ ਹੈ?
ਮਾਰਸ ਹੋਜਰੀ। ਮਾਰਸ ਹੋਜਰੀ।
ਅੱਛਾ, ਤੇ ਕਿੱਦਾਂ ਅੱਗ ਲੱਗੀ, ਕੁਝ ਪਤਾ ਲੱਗ ਪਾਇਆ ਵਾ?
ਉਹ ਇੱਕ ਮਸ਼ੀਨ ਸੀਗਾ, ਉਹ ਮ- ਇੱਕ ਕੰਪਿਊਟਰ ਵਾਲਾ ਚਲਾ ਰਿਹਾ ਸੀਗਾ ਮਸ਼ੀਨ, ਹੋਰ ਸਾਰੇ ਕਰਕੇ ਚੱਲ ਗਏ ਸੀਗੇ।
ਅੱਛਾ। ਅੱਛਾ।
ਇਹ ਘਰੇ ਪਹੁੰਚੇ ਆ, ਨਾਲੇ ਮੁੰਡਾ ਟੈਲੀਫੋਨ ਆ ਗਿਆ ਵੀ ਧੂੰਆਂ ਦੀ ਸਮੈਲ ਆ ਰਹੀ ਹੈ।
ਹਾਂ। ਅੱਛਾ।
ਉਹ ਅੱਗ ਵੱਧਦੀ ਵੱਧਦੀ ਗਈ।
ਠੀਕ ਹੈ।
ਹਾਂ
ਤੇ ਫਾਇਰ ਬ੍ਰਿਗੇਡ ਟਾਈਮ ਤੇ ਪਹੁੰਚੀ ਹੈ?
ਹਾਂ, ਪਹੁੰਚ ਗਈ ਸੀ ਜੀ, ਦਸ ਪੰਦਰਾਂ ਮਿੰਟ ਲੱਗ ਹੀ ਜਾਂਦੇ ਆ ਜੀ।
ਠੀਕ ਹੈ। ਤੇ ਅੱਗ ਦੇ ਅੱਗ ਦੇ ਉੱਤੇ ਕਾਬੂ ਪਾਇਆ?
ਹਾਂ ਹਾਂ, ਪਾ ਰਹੇ ਆ ਜੀ, ਪਾ ਰਹੇ ਆ।
ਤੇ ਕੀ ਇੱਥੇ ਆ, ਕਹਿੰਦੇ ਪਾਈਪਾਂ
ਇਹ ਤਾਂ ਵੈਸੇ ਲੱਗਿਆ ਹੋਇਆ ਜੀ ਫਾਰਮੈਲਿਟੀ ਕਰਨ ਵਾਸਤੇ।
ਕੀ?
ਫਾਰਮੈਲਿਟੀ ਕਰਨ ਵਾਸਤੇ ਲੱਗਿਆ ਹੋਇਆ।
ਅੱਛਾ।
ਤੇ ਵੇਖੋ ਹੁਣ ਕੀ ਬਣਦਾ ਹਜੇ।
ਠੀਕ ਹੈ, ਤੇ ਲੱਗਦਾ ਵਾ ਕਿ ਇਹ ਅੱਗ ਦੇ ਉੱਤੇ ਕਾਬੂ ਪਾਉਣ ਤੇ ਉਹਨਾਂ ਨੂੰ ਦਿੱਕਤ ਆ ਰਹੀ ਹੈ ਕਿਸੇ ਦੀ ਚੀਜ਼ ਦੀ?
ਦਿੱਕਤ ਕੋਈ ਇਹ ਆ ਰਹੀ ਹੈ, ਭੀੜੀਆਂ ਗਲੀਆਂ ਸਾਡੀਆਂ।
ਅੱਛਾ।
ਇਸ ਕਰਕੇ ਥੋੜੀ ਦਿੱਕਤ ਆ ਰਹੀ ਹੈ।
ਠੀਕ ਹੈ।
ਹਾਂਜੀ।
ਤੇ ਜੇ ਅਗਰ ਆ ਪਾਈਪਾਂ ਚੱਲਦੀਆਂ ਹੁੰਦੀਆਂ ਤਾਂ ਅੱਗ ਦੇ ਉੱਤੇ ਅਹ, ਕਾਬੂ ਪਾਇਆ ਜਾ ਸਕਦਾ ਪਹਿਲਾਂ?
ਹਾਂਜੀ ਹਾਂਜੀ, ਅੱਗ ਤੇ ਕਾਬੂ ਪਾਇਆ ਹੋਇਆ ਜ਼ਿਆਦਾ। ਫਿਰ ਪਾਣੀ ਦੀ ਟੈਨਸ਼ਨ ਨਹੀਂ ਸੀ ਹੋਣੀ।
ਕਿਹੜੀ ਪਾਈਪ?
ਆਹ ਪਾਈਪਾਂ ਚਾਲੂ ਹੋ ਜਾਂਦੀਆਂ ਤੇ ਪਾਣੀ ਨਾਲ ਨਾਲ ਹੀ ਮਿਲੀ ਜਾਣਾ ਸੀਗਾ। ਇਹਨਾਂ ਗੱਡੀਆਂ ਭਜਾਉਣ ਦੀ ਲੋੜ ਨਹੀਂ ਸੀ ਪੈਣੀ।